ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਆਪਾਂ ਸ਼ਲਗਮ ਦੇ ਮਠਿਆਈ, ਜੋ ਕਿ ਮੈਂ ਅੱਧਾ ਕਿਲੋ ਸ਼ਲਗਮ ਲਏ ਸੀਗੇ। ਇਹ ਅੱਧਾ ਕਿਲੋ ਸ਼ਲਗਮ ਲਏ ਮੈਂ ਤੇ ਕੱਟ ਕੇ ਇਹਨਾਂ ਨੂੰ ਆਪਾਂ ਧੋ ਕੇ ਰੱਖ ਲਿਆ, ਕਿਉਂਕਿ ਇਹਨਾਂ ਦਾ ਆਪਾਂ ਪਾਣੀ ਵੀ ਨਿਚੋੜਨਾ ਸੀਗਾ। ਸ਼ਲਗਮਾਂ ਦੇ ਵਿੱਚ ਪਾਉਣ ਲਈ ਆਪਾਂ ਲੈ ਲਈ ਇੱਕ ਕਟੋਰੀ ਬੇਸਣ, ਤਕਰੀਬਨ ਕਿ 50 ਗ੍ਰਾਮ ਬੇਸਣ ਹੈ, ਇਹ ਜ਼ਿਆਦਾ ਨਹੀਂਗਾ। ਚੀਨੀ ਦੀ ਥਾਂ ਤੇ ਆਪਾਂ ਮਿੱਠੀ ਥਾਂ ਤੇ ਲਈਆਂ ਨੇ ਖੰਜੂਰਾਂ, 50 ਗ੍ਰਾਮ ਅਖਰੋਟ ਲਏ ਨੇ ਤੇ 50 ਗ੍ਰਾਮ ਬਦਾਮ, ਇੱਕ ਠੂਠੀ ਆਪਾਂ ਸੌਗੀ ਦੀ ਲਈ, ਸੌਰੀ ਨਾਰੀਅਲ ਦੀ ਲਈ ਆ, ਔਰ ਨਾਲ ਇਹ 20 ਗ੍ਰਾਮ ਆਪਾਂ ਸੌਗੀ ਲਈ ਆ, ਕਿਉਂਕਿ ਆਪਾਂ ਚੀਨੀ ਨਹੀਂ ਪਾਵਾਂਗੇ, ਸੌਗੀ ਔਰ ਦੋਨੇ ਇਹ ਚੀਜ਼ਾਂ ਮਿੱਠੀਆਂ ਹੀ ਹੋਣਗੀਆਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਧਰਦੇ ਹਾਂ, ਜਿਹਦੇ ਵਿੱਚ ਆਪਾਂ ਬੇਸਣ ਭੁੰਨਾਂਗੇ। ਹਾਂਜੀ, ਆਪਾਂ ਕੜਾਹੀ ਧਰ ਦਿੱਤੀ ਬੇਸਣ ਭੁੰਨਣ ਲਈ, ਤੇ ਉਸ ਤੋਂ ਬਾਅਦ ਆਪਾਂ ਨੇ ਇੱਕ ਧਰਿਆ ਫਰਾਈ ਪੈਨ, ਜਿਹਦੇ ਵਿੱਚ ਆਪਾਂ ਸ਼ਲਗਮ ਉਬਾਲਾਂਗੇ। ਜ਼ਿਆਦਾ ਟਾਈਮ ਨਹੀਂ, ਥੋੜ੍ਹਾ ਹਲਕਾ ਜਿਹਾ ਪੋਲੇ ਹੋਣ ਤੱਕ ਹੀ ਸ਼ਲਗਮ ਉਬਾਲਾਂਗੇ ਆਪਾਂ। ਪਾਣੀ ਆਪਾਂ ਰੱਖ ਦਿੱਤਾ। ਇਹ ਸ਼ਲਗਮ ਆਪਾਂ ਚੰਗੀ ਤਰ੍ਹਾਂ ਡੁੱਬ ਗਏ ਨੇ, ਹੁਣ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਲਈ ਉਬਾਲਾਂਗੇ। ਇਹ ਥੋੜ੍ਹੇ ਪੋਲੇ ਹੋ ਜਾਣਗੇ ਤੇ ਆਪਾਂ ਹੁਣ ਪਾਉਂਦੇ ਆ ਇਹਦੇ ਵਿੱਚ, ਕੜਾਹੀ ਦੇ ਵਿੱਚ ਪਾਵਾਂਗੇ ਘਿਓ। ਕੜਾਹੀ ਆਪਾਂ ਉਰਲੀ ਸਾਈਡ ਤੇ ਧਰ ਲੈਂਦੇ ਹਾਂ। ਹਾਂਜੀ, ਇਹਦੇ ਵਿੱਚ ਦੇਸੀ ਘਿਓ ਪਾਵਾਂਗੇ, ਕਿਉਂਕਿ ਦੇਸੀ ਘਿਓ ਦੇ ਨਾਲ ਚੰਗੀ ਤਰ੍ਹਾਂ ਭੁੱਜ ਜਾਏਗਾ, ਬਾਕੀ ਇਹਦੀ ਖੁਸ਼ਬੂ ਬੜੀ ਸੋਹਣੀ ਹੋਏਗੀ। ਸ਼ਲਗਮਾਂ ਦੀ ਮਠਿਆਈ ਆਪਾਂ ਬਹੁਤ ਵਾਰੀ ਖਾਧੀ ਆ, ਪਰ ਤੁਹਾਡੇ ਨਾਲ ਸ਼ੇਅਰ ਹੁਣ ਕਰਨ ਲੱਗੇ ਆ। ਆਪਾਂ ਬੇਸਣ ਭੁੰਨ ਲਾਂਗੇ। ਤੁਸੀਂ ਹੋਰ ਵੀ ਕੋਈ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਤਾਂ ਇਹ 'ਚ ਪਾ ਸਕਦੇ ਹੋ। ਘਿਓ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਬੇਸਣ ਪਾਵਾਂਗੇ। ਅਗਰ ਬੇਸਣ ਨਹੀਂ ਕੱਚਾ, ਆਪਾਂ ਸ਼ਲਗਮ ਭੁੰਨਣ ਤੋਂ ਬਾਅਦ 'ਚ ਜੇ ਬੇਸਣ ਪਾਉਂਦੇ ਤਾਂ ਬੇਸਣ ਕੱਚਾ ਰਹਿ ਜਾਂਦਾ, ਫਿਰ ਕੱਚੇ ਦਾ ਟੇਸਟ ਅਲੱਗ ਹੋਏਗਾ। ਆਪਾਂ ਇਸ ਲਈ ਪਹਿਲਾਂ ਬੇਸਣ ਹੀ ਭੁੰਨਾਂਗੇ। ਆਪਣਾ ਘਿਓ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ। ਬੇਸਣ ਆਪਾਂ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਹੀ ਪਾਵਾਂਗੇ, ਕਿਉਂਕਿ ਨਹੀਂ ਤਾਂ ਗੰਢਾਂ ਬਣ ਜਾਂਦੀਆਂ ਨੇ, ਕਿਉਂਕਿ ਆਪਾਂ ਘਿਓ ਘੱਟ ਪਾਇਆ ਵਾ।
ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਬਹੁਤ ਜਲਦੀ ਔਰ ਬਹੁਤ ਹੀ ਟੇਸਟੀ ਬਣੇਗਾ। ਚੰਗੀ ਤਰ੍ਹਾਂ ਭੁੱਜਣਾ ਆਪਾਂ ਨਾ ਭੁੰਨਣਾ ਇਹਨਾਂ ਨੂੰ, ਕਿਉਂਕਿ ਆਪਾਂ ਲਾਲ ਕਰਾਂਗੇ ਇਹਨੂੰ ਇੱਕਦਮ। ਹਾਂਜੀ, ਬੇਸਣ ਆਪਣਾ ਭੁੱਜ ਗਿਆ। ਆਪਾਂ ਹੁਣ ਬੇਸਣ ਨੂੰ ਇੱਕ ਅਲੱਗ ਭਾਂਡੇ ਦੇ ਵਿੱਚ ਕੱਢਾਂਗੇ, ਕਿਉਂਕਿ ਥੋੜ੍ਹਾ ਕੜਾਹੀ ਦਾ ਥੱਲਾ ਗਰਮ ਆ ਤੇ ਜ਼ਿਆਦਾ ਕਾਲਾ ਨਾ ਹੋ ਜਾਵੇ। ਇਹਨੂੰ ਇੱਕ ਅਲੱਗ ਭਾਂਡੇ ਵਿੱਚ ਕੱਢ ਲੈਂਦੇ ਆਪਾਂ। ਜਦ ਤੱਕ ਆਪਣੇ ਸ਼ਲਗਮ ਉਬਲਦੇ ਆ, ਉਦੋਂ ਤੱਕ ਆਪਾਂ ਡਰਾਈ ਫਰੂਟ ਨੂੰ ਪੀਸ ਲੈਂਦੇ ਹਾਂ। ਆਪਾਂ ਜ਼ਿਆਦਾ ਦਰਦਰਾ ਹੀ ਪੀਸਾਂਗੇ, ਆਪਾਂ ਜ਼ਿਆਦਾ ਬਰੀਕ ਨਹੀਂ ਕਰਨਾਗਾ, ਕਿਉਂਕਿ ਪਾਊਡਰ ਜਿਹਾ ਨਹੀਂ ਬਣਾਉਣਾ, ਫਿਰ ਉਸ ਟੇਸਟ ਵੀ ਨਹੀਂ ਆਉਂਦਾ। ਹਾਂਜੀ, ਆਪਾਂ ਬੇਸਣ ਕੱਢ ਲਿਆ, ਕੜਾਹੀ ਆਪਣੀ ਖਾਲੀ ਹੋ ਗਈ ਆ। ਬੇਸਣ ਆਪਣਾ ਠੰਡਾ ਹੋ ਜਾਏਗਾ। ਬਹੁਤ ਹੀ ਟੇਸਟੀ ਲੱਡੂ ਬਣਾਓ, ਚਾਹੇ ਬਰਫੀ ਦੇ ਪੀਸ ਕਰ ਲਓ, ਤਾਂ ਤੁਹਾਡੇ ਤੇ ਹੁੰਦਾ ਕੀ ਸ਼ੇਪ ਦੇਣੀ ਆਪਾਂ। ਹੁਣ ਆਪਾਂ ਬਣਾਉਨੇ ਆ ਡਰਾਈ ਫਰੂਟ ਪੀਸਦੇ ਆ। ਡਰਾਈ ਫਰੂਟ ਆਪਾਂ ਇਹਦੇ ਵਿੱਚ ਪਾ ਲਏ ਆ, ਜੋ ਕਿ ਆਪਾਂ ਇਹਦੇ ਵਿੱਚ ਪਾਣੀ ਹੈ ਖਜੂਰਾਂ। ਖਜੂਰਾਂ ਪੀਸਾਂਗੇ ਨਹੀਂ, ਇਹਦੇ ਛੋਟੇ ਪੀਸ ਹੀ ਕੱਟਾਂਗੇ। ਹਾਂਜੀ, ਆਪਣੇ ਡਰਾਈ ਫਰੂਟ ਤਿਆਰ ਹੋ ਗਏ ਆ। ਜ਼ਿਆਦਾ ਆਪਾਂ ਬਰੀਕ ਨਹੀਂ ਕੀਤੇ, ਥੋੜ੍ਹੇ ਦਰਦਰੇ ਜਿਹੇ ਰੱਖੇ ਨੇ, ਕਿਉਂਕਿ ਦਰਦਰੇ ਰੱਖਣ ਨਾਲ ਹੀ ਟੇਸਟ ਵਧੀਆ ਆਉਂਦਾ। ਤੇ ਆਪਣੇ ਸ਼ਲਗਮ ਉਬਲ ਗਏ ਆ। ਆਪਾਂ ਸ਼ਲਗਮਾਂ ਨੂੰ ਹੁਣ ਪਾਣੀ ਚੋਂ ਕੱਢਾਂਗੇ, ਛਾਣ ਲਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਛਾਣਨ ਤੋਂ ਬਾਅਦ ਫਿਰ ਆਪਾਂ ਇਹਨੂੰ ਜਿਹਦੇ ਨਾਲ ਆਪਾਂ ਆਲੂ ਭੰਨਦੇ ਹੁੰਦੇ ਆ, ਉਹਦੇ ਨਾਲ ਹੀ ਆਪਾਂ ਇਹਦਾ ਮਿਕਸਚਰ ਤਿਆਰ ਕਰਾਂਗੇ। ਤੇ ਆਪਣੇ ਕਾਜੂ ਬਦਾਮ ਵੀ ਤਿਆਰ ਨੇ ਡਰਾਈ ਫਰੂਟ। ਤੁਸੀਂ ਜਿੰਨੇ ਡਰਾਈ ਫਰੂਟ ਪਾਉਣੇ ਚਾਹੁੰਦੇ ਹੋ ਪਾ ਲਓ। ਤੇ ਆਓ ਆਪਾਂ ਹੁਣ ਇਹਨਾਂ ਨੂੰ ਥੋੜ੍ਹਾ ਪਾਣੀ ਵਿੱਚੋਂ ਕੱਢੀਏ। ਜਦ ਤੱਕ ਇਹ ਠੰਡੇ ਪਾਣੀ ਵਿੱਚੋਂ ਕੱਢਾਂਗੇ, ਉਦੋਂ ਤੱਕ ਆਪਾਂ ਇਹ ਕੜਾਹੀ ਦੇ ਵਿੱਚ ਫਿਰ ਘਿਓ ਪਾਵਾਂਗੇ ਥੋੜ੍ਹਾ, ਕਿਉਂਕਿ ਆਪਾਂ ਇਹਨਾਂ ਨੂੰ ਵੀ ਫਰਾਈ ਕਰਨਾ। ਹਾਂਜੀ, ਆਪਾਂ ਉਹੀ ਕੜਾਹੀ ਲਈ ਹੈ ਜਿਹਦੇ ਵਿੱਚ ਆਪਾਂ ਬੇਸਣ ਭੁੰਨਿਆ ਸੀਗਾ।
ਆਪਾਂ ਇਹਦੇ ਵਿੱਚ ਵੀ ਦੇਸੀ ਘਿਓ ਹੀ ਪਾਇਆ, ਪਰ ਜ਼ਿਆਦਾ ਨਹੀਂ, ਥੋੜ੍ਹਾ ਹੀ ਪਾਇਆ ਵਾ, ਕਿਉਂਕਿ ਜ਼ਿਆਦਾ ਘਿਓ ਵੀ ਦੇਸੀ ਠੀਕ ਨਹੀਂ ਗਾ। ਪਰ ਤੁਸੀਂ ਜਿੰਨਾ ਪਾਉਣਾ ਘਿਓ ਪਾ ਸਕਦੇ, ਇਹ ਨਹੀਂ ਕਹਿਣਾ ਕਿ ਮੈਂ ਕਹਿਤਾ ਕਿ ਥੋੜ੍ਹਾ ਪਾਓ, ਪਰ ਤੁਹਾਡੀ ਆਪਣੀ ਇੱਛਾ, ਤੁਸੀਂ ਜਿੰਨਾ ਘਿਓ ਪਾਉਣਾ ਚਾਹੁੰਦੇ ਹੋ ਪਾ ਸਕਦੇ ਆ। ਜਦ ਤੱਕ ਆਪਣਾ ਘਿਓ ਗਰਮ ਹੁੰਦਾ, ਉਦੋਂ ਤੱਕ ਆਪਾਂ ਇਹਨੂੰ ਠੰਡੇ ਪਾਣੀ ਵਿੱਚੋਂ ਕੱਢ ਲੈਂਦੇ ਹਾਂ। ਹਾਂਜੀ, ਆਪਾਂ ਪਾਣੀ ਨਿਚੋੜ ਲਿਆ ਇਹਦਾ। ਪਾਣੀ ਨਿਚੋੜਨ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰਾਂਗੇ। ਅਗਰ ਨਹੀਂ ਇੱਦਾਂ ਹੁੰਦੇ, ਤੁਸੀਂ ਮਿਕਸੀ ਦੇ ਕੱਪ ਵਿੱਚ ਪਾ ਕੇ ਵੀ ਗੇੜਾ ਦਵਾ ਸਕਦੇ ਹੋ, ਉਹਦੇ ਨਾਲ ਵੀ ਚੰਗੀ ਤਰ੍ਹਾਂ ਮੈਸ਼ ਹੋ ਜਾਂਦੇ ਨੇ। ਹਾਂਜੀ, ਆਪਾਂ ਉਹਨਾਂ ਨੂੰ ਸਲਗਮ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਆਪਾਂ ਕੜਾਹੀ ਬੰਦ ਕਰਤੀ ਸੀ ਕਿਉਂਕਿ ਸਲਗਮ ਚੰਗੀ ਤਰ੍ਹਾਂ ਮੈਸ਼ ਨਹੀਂ ਸੀ ਹੋਏ। ਆਪਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਦੇਖੋ, ਬਿਲਕੁਲ ਹੀ ਇਹ ਹਲਵੇ ਦੀ ਤਰ੍ਹਾਂ ਹੀ ਬਣ ਗਏ ਆ। ਆਪਾਂ ਹੁਣ ਇਹਨਾਂ ਨੂੰ ਇਹਦੇ ਵਿੱਚ ਭੁੰਨਾਂਗੇ ਜਦ ਤੱਕ ਇਹ ਲਾਲ ਨਹੀਂ ਹੁੰਦੇ। ਲਾਲ ਹੋਣ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ, ਕਿਉਂਕਿ ਆਪਾਂ ਬੇਸਣ ਪਹਿਲਾਂ ਹੀ ਭੁੰਨ ਕੇ ਰੱਖ ਲਿਆ, ਜ਼ਿਆਦਾ ਟਾਈਮ ਨਹੀਂ ਲੱਗੇਗਾ। ਹਲਕੇ ਸੇਕ 'ਤੇ ਹੀ ਭੁੰਨਾਂਗੇ ਆਪਾਂ ਇਹਨੂੰ, ਜ਼ਿਆਦਾ ਸੇਕ 'ਤੇ ਨਹੀਂ ਭੁੰਨਣਾਗਾ, ਕਿਉਂਕਿ ਜ਼ਿਆਦਾ ਜਲਣ ਦਾ ਖਤਰਾ ਹੋ ਜਾਏਗਾ। ਲਾਲ ਹੋਣ ਤੱਕ ਭੁੰਨਣਾ, ਲਾਲ ਹੋਣ 'ਤੇ ਪਤਾ ਵੀ ਨਹੀਂ ਤੁਹਾਨੂੰ ਲੱਗੇਗਾ ਇਹ ਸਲਗਮ ਸੀ ਜਾਂ ਕੀ ਸੀ ਇਹ। ਜਦ ਇਹਦਾ ਤੁਸੀਂ ਬਣਾ ਕੇ ਖਾਓਗੇ ਨਾ, ਇਹਦਾ ਹਲਵਾ ਵੀ ਬਣਾ ਕੇ ਖਾ ਸਕਦੇ ਹੋ, ਪਰ ਮੈਂ ਇਹਦੀਆਂ ਪਿੰਨੀਆਂ ਤਿਆਰ ਕਰ ਰਹੀ ਹਾਂ। ਪਰ ਤੁਸੀਂ ਦੇਖਣਾ ਕਿ ਹਲਵਾ ਖਾਣਾ ਜਾਂ ਪਿੰਨੀਆਂ ਖਾਣੀਆਂ ਜਾਂ ਤੁਸੀਂ ਇਹਦੇ ਬਰਫੀ ਵਾਂਗੂ ਪੀਸ ਬਣਾ ਕੇ ਖਾਣੇ ਨੇ, ਇਹ ਤੁਹਾਡੇ 'ਤੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, 3 ਤੋਂ 4 ਮਿੰਟ ਭੁੰਨਣ ਨੂੰ ਲੱਗ ਜਾਂਦੇ ਨੇ। ਹਾਂਜੀ, ਹਲੇ ਆਪਣੇ ਇਹ ਪੂਰਾ ਲਾਲ ਨਹੀਂ ਹੋਇਆਗਾ। ਆਪਾਂ ਇਹਨੂੰ ਪੂਰਾ ਲਾਲ ਪਕਾਉਣਾ, ਕਿਉਂਕਿ ਫਿਰ ਸਲਗਮ ਦਾ ਟੇਸਟ ਬਹੁਤ ਹੀ ਘੱਟ ਆਏਗਾ, ਨਹੀਂ ਤਾਂ ਕੱਚਾ ਰਹਿ ਜਾਏਗਾ ਤਾਂ ਸਲਗਮ ਦਾ ਟੇਸਟ ਆਉਂਦਾ ਰਹੇਗਾ। ਜਦ ਆਪਾਂ ਇਹਨੂੰ ਪੂਰਾ ਭੁੰਨ ਲਾਂਗੇ ਤੇ ਬੇਸਣ ਪਾ ਦਾਂਗੇ, ਇਹ ਆਪਾਂ ਨੂੰ ਪਤਾ ਵੀ ਨਹੀਂ ਚੱਲੇਗਾ ਕਿ ਕਿਸ ਚੀਜ਼ ਦਾ ਆਪਾਂ ਮਠਿਆਈ ਤਿਆਰ ਕੀਤੀ ਆ, ਕਿਸ ਚੀਜ਼ ਦੀਆਂ ਪਿੰਨੀਆਂ ਜਾਂ ਹਲਵਾ ਬਣਾਇਆ। ਤੁਸੀਂ ਇਹਦੇ ਵਿੱਚ ਜਦੋਂ ਭੁੱਜ ਜਾਂਦਾ, ਉਹ ਤੋਂ ਬਾਅਦ ਤੁਸੀਂ ਇਲਾਇਚੀ ਦਾ ਪਾਊਡਰ ਪਾ ਸਕਦੇ ਹੋ, ਹਲਕੇ ਲੌਂਗ ਕੁੱਟ ਕੇ ਪਾ ਸਕਦੇ ਹੋ, ਪਰ ਮੈਂ ਨਹੀਂ ਪਾਵਾਂਗੀ। ਇਲਾਇਚੀ ਦਾ ਪਾਊਡਰ ਜ਼ਰੂਰ ਪਾਵਾਂਗੀ, ਜੋ ਕਿ ਮੈਂ ਉਹਦੇ ਵਿੱਚ ਹੀ ਮਿਕਸ ਕੀਤਾ ਡਰਾਈ ਫਰੂਟ ਦੇ ਇਲਾਇਚੀ ਮਿਕਸ ਕਰ ਲਈਆਂ ਸੀ ਤਿੰਨ ਚਾਰ।
ਆਪਣੇ ਭੁੱਜ ਗਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ ਥੋੜ੍ਹਾ ਥੋੜ੍ਹਾ ਕਰਕੇ, ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਕਰਕੇ ਹੀ ਬੇਸਣ ਪਾਵਾਂਗੇ। ਬੇਸਣ ਪਾ ਕੇ ਹਿਲਾਉਂਦੇ ਰਹਾਂਗੇ ਇਹਨੂੰ ਚੰਗੀ ਤਰ੍ਹਾਂ, ਕਿਉਂਕਿ ਨਹੀਂ ਤਾਂ ਗੱਠਾਂ ਨਾ ਬਣ ਜਾਣ। ਫਿਰ ਠੰਡਾ ਹੋਣ 'ਤੇ ਇਹਦੇ ਵਿੱਚ ਡਰਾਈ ਫਰੂਟ ਪਾ ਦਿਆਂਗੇ ਆਪਾਂ। ਤੇ ਔਰ ਜੋ ਸ਼ਲਗਮ ਦਾ ਪਾਏ ਸੀ ਆਪਾਂ, ਪੇਸਟ ਸਾਰਾ ਭੁੱਜ ਕੇ ਆਪਾਂ ਮਿਕਸ ਕਰ ਲਿਆ, ਕਿਉਂਕਿ ਆਪਾਂ ਬੇਸਣ ਪਹਿਲਾਂ ਭੁੰਨਿਆ ਸੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ। ਤੁਹਾਡੀ ਇੱਛਾ ਜਿੰਨੀ ਤੁਸੀਂ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਵੱਧ ਤੋਂ ਵੱਧ ਪਾ ਸਕਦੇ ਹੋ, ਘਿਓ ਵੱਧ ਤੋਂ ਵੱਧ ਪਾ ਸਕਦੇ ਹੋ, ਪਰ ਆਪਾਂ ਨੇ ਘਿਓ ਵੀ ਥੋੜ੍ਹਾ ਹੀ ਪਾਇਆ, ਜ਼ਿਆਦਾ ਨਹੀਂ ਘਿਓ ਪਾਇਆ। ਇਸ ਤੋਂ ਬਾਅਦ ਆਪਾਂ ਇਹਦੀਆਂ ਵੱਟਾਂਗੇ ਪਿੰਨੀਆਂ, ਜੋ ਕਿ ਮੈਂ ਇਹਦੀਆਂ ਪਿੰਨੀਆਂ ਹੀ ਤਿਆਰ ਕਰਾਂਗੀ। ਥੋੜ੍ਹਾ ਠੰਡਾ ਹੋ ਗਿਆ ਹੁਣ। ਅਗਰ ਤੁਹਾਨੂੰ ਠੰਡੇ ਹੋਣ 'ਤੇ ਪਿੰਨੀਆਂ ਨਹੀਂ ਵੱਟ ਹੁੰਦੀਆਂ ਤਾਂ ਤੁਸੀਂ ਪੰਜੀਰੀ ਵੀ ਰੱਖ ਸਕਦੇ ਹੋ, ਜਿੱਦਾਂ ਤੁਸੀਂ ਖਾਣਾ ਚਾਹੁੰਦੇ ਹੋ ਉਸ ਤਰੀਕੇ ਨਾਲ ਖਾ ਸਕਦੇ ਹੋ। ਇਹਦੇ ਵਿੱਚ ਘਿਓ ਵੀ ਹੋਰ ਪਾ ਸਕਦੇ ਹੋ। ਇਹ ਹੋ ਗਈਆਂ ਠੰਡੀਆਂ। ਹੁਣ ਆਪਾਂ ਇਹਨਾਂ ਦੇ ਬਣਾਵਾਂਗੇ ਪਿੰਨੀਆਂ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਡਰਾਈ ਫਰੂਟ ਸਾਰਾ। ਤੁਸੀਂ ਕਲਰ ਵੀ ਦੇਖੋ ਇਹਨਾਂ ਦਾ, ਜਦ ਆਪਾਂ ਚੰਗੀ ਤਰ੍ਹਾਂ ਪਕਾਉਂਦੇ ਹਾਂ ਤਾਂ ਕਲਰ ਕਿੰਨਾ ਸੋਹਣਾ ਤਿਆਰ ਹੁੰਦਾ, ਕਿਉਂਕਿ ਕਲਰ ਸਾਰਾ ਜ਼ਿਆਦਾਤਰ ਬੇਸਣ ਹੀ ਕਲਰ ਦਿੰਦਾ। ਕਦੇ ਵੀ ਤੁਸੀਂ ਖਾਣੀ ਆ ਸ਼ਲਗਮ ਔਰ ਬੇਸਣ ਦੀ ਬਣਾ ਕੇ ਖਾਓ, ਪਿੰਨੀਆਂ ਖਾਓ, ਪੰਜੀਰੀ ਖਾਓ, ਪਰ ਇਹਦੇ ਵਿੱਚ ਤੁਸੀਂ ਖੋਆ ਪਾਉਣਾ ਚਾਹੁੰਦੇ ਹੋ ਖੋਆ ਵੀ ਪਾ ਸਕਦੇ ਹੋ, ਚੀਨੀ ਸ਼ੱਕਰ ਜੋ ਤੁਹਾਡੀ ਇੱਛਾ ਪਾ ਸਕਦੇ ਹੋ, ਪਰ ਆਪਾਂ ਨੇ ਇਹਦੇ ਵਿੱਚ ਖੰਜੂਰਾਂ ਪਾਈਆਂ ਨੇ। ਆਓ ਅੱਗੇ ਆਪਾਂ ਪਿੰਨੀਆਂ ਬਣਾਈਏ। ਹਾਂਜੀ, ਆਪਾਂ ਬਣਾਉਣ ਲੱਗ ਗਏ ਪਿੰਨੀਆਂ। ਪਿੰਨੀਆਂ ਆਪਾਂ ਛੋਟੀਆਂ ਰੱਖੀਆਂ ਨੇ, ਜ਼ਿਆਦਾ ਸਾਈਜ਼ ਵੱਡਾ ਨਹੀਂ ਕੀਤਾ, ਕਿਉਂਕਿ ਕਿਸੇ ਨੂੰ ਦੇਣੇ ਜਾਂ ਰੱਖਿਆ ਮੂਹਰੇ ਕਿਸੇ ਨੇ ਘੱਟ ਖਾਣੀ ਤੇ ਕਿਸੇ ਨੇ ਜ਼ਿਆਦਾ ਖਾਣੀ ਹੈ। ਤੁਸੀਂ ਆਪਣੇ ਹਿਸਾਬ ਨਾਲ ਹੀ ਪਿੰਨੀਆਂ ਬਣਾ ਸਕਦੇ ਹੋ। ਪਿੰਨੀਆਂ ਵੀ ਬੜੀਆਂ ਸੋਹਣੀਆਂ ਤਿਆਰ ਹੋ ਰਹੀਆਂ ਨੇ। ਲਓ ਜੀ, ਆਪਾਂ ਪਿੰਨੀਆਂ ਬਣਾ ਰਹੇ ਹਾਂ, ਬਣਾ ਕੇ ਤੁਹਾਨੂੰ ਪਿੰਨੀਆਂ। ਆਪਣੀ ਸ਼ਲਗਮ ਬੇਸਣ ਦੀ ਪਿੰਨੀ ਤਿਆਰ ਹੈ, ਜੋ ਕਿ ਆਪਾਂ ਜ਼ਿਆਦਾ ਨਹੀਂ, ਆਪਾਂ ਥੋੜ੍ਹੀਆਂ ਬਣਾਈਆਂ ਨੇ। ਤੁਹਾਨੂੰ ਜਿੰਨੀ ਜ਼ਰੂਰਤ ਆ ਤੁਸੀਂ ਬਣਾ ਸਕਦੇ ਹੋ। ਮੇਰੇ ਕੋਲ ਜਿੰਨੇ ਸ਼ਲਗਮ ਸੀ ਮੈਂ ਓਨੇ ਦੀ ਹੀ ਬਣਾਈਆਂ ਨੇ। ਬਹੁਤ ਹੀ ਟੇਸਟੀ, ਬਹੁਤ ਹੀ ਸਵਾਦਿਸ਼ਟ ਬਣਦੀ ਆ। ਸਵਾਦਿਸ਼ਟ ਇਹਨੂੰ ਡਰਾਈ ਫਰੂਟ ਹੀ ਬਣਾਉਂਦਾ। ਔਰ ਸ਼ਲਗਮ ਵੀ ਚੰਗੀ ਤਰ੍ਹਾਂ ਭੁੰਨੋ, ਅਗਰ ਸ਼ਲਗਮ ਕੱਚੇ ਰਹਿ ਗਏ ਤਾਂ ਸ਼ਲਗਮ ਦਾ ਟੇਸਟ ਆਏਗਾ। ਚੰਗੀ ਤਰ੍ਹਾਂ ਸ਼ਲਗਮ ਭੁੰਨੋਗੇ ਤਾਂ ਉਹਨਾਂ ਦਾ ਟੇਸਟ ਇਹਦੇ ਵਿੱਚ ਬਿਲਕੁਲ ਨਹੀਂ ਆਏਗਾ, ਨੋਰਮਲੀ ਟੇਸਟ ਆਏਗਾ, ਕੋਈ ਜ਼ਿਆਦਾ ਟੇਸਟ ਨਹੀਂ ਆਏਗਾ। ਤੇ ਲਓ ਜੀ, ਆਪਣੀਆਂ ਸ਼ਲਗਮ ਬੇਸਣ ਪਿੰਨੀਆਂ ਤਿਆਰ ਨੇ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਪਾਈਆਂ। ਪਲੀਜ਼ ਮੇਰੀ ਰਿਕੁਐਸਟ ਹੈ ਕਿ ਘਰ ਹੀ ਚੀਜ਼ਾਂ ਬਣਾ ਕੇ ਖਾਓ, ਬੱਚਿਆਂ ਨੂੰ ਵੀ ਘਰ ਵਿੱਚ ਹੀ ਬਣਾ ਕੇ ਚੀਜ਼ਾਂ ਦਿਓ, ਬਹੁਤ ਹੀ ਹੈਲਥੀ ਚੀਜ਼ ਆ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰੋ, ਤੁਹਾਡੇ ਸਹਿਯੋਗ ਦੀ ਲੋੜ ਹੈ। ਧੰਨਵਾਦ ਜੀ।